ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾੜਾ ਭਾਈਕੇ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ। ਕੇਵਲ ਲੋਹਾਰ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਨੂੰ ਪੰਜ ਦਿਖਾਉਣੇ ਆ ਮਿੱਤਰੋ, ਦੋ ਬੂਰੀਆਂ ਨੇ ਤੇ ਦੋ ਇੱਕ ਫਿਰ ਤੀਜੀ ਵੀ ਬੂਰੀ ਨੀਲੀ ਰਾਵੀ ਦੀ ਆ ਗਈ, ਇੱਕ ਕਾਲੀ ਨੀਲੀ ਦੀ, ਇੱਕ ਹੋਰ ਕਾਲੀ ਨੀਲੀ ਦੀ। ਜਾਨਵਰ ਟੋਟਲ ਪੰਜ ਤੇ ਪੰਜਾਂ ਦੀ ਡਿਟੇਲ ਜਾਣਦੇ ਹੋਏ ਮਿਲਦੇ ਆਪਾਂ ਬਾਈ ਨੂੰ, ਕਰਦੇ ਆ ਗੱਲਬਾਤ ਬਾਈ ਕੇਵਲ ਲੋਹਾਰ ਦੇ ਨਾਲ। ਕੇਵਲ ਵੀਰੇ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ, ਵਧੀਆ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ? ਅੱਛਾ ਕੇਵਲ ਬਾਈ, ਅੱਜ ਕਿੰਨੇ ਜਾਨਵਰ ਆ ਵੀਰੇ?
ਜਾਨਵਰ ਦੇ ਪੰਜ ਹੈ, ਤਿੰਨ ਬੂਰੀਆਂ ਹੈਗੀਆਂ, ਦੋ ਕਾਲੀਆਂ ਨੀਲੀ ਰਾਵੀ ਚ।
ਪੰਜ ਆ। ਠੀਕ ਆ, ਠੀਕ ਆ। ਪਹਿਲੇ ਨੰਬਰ ਤੇ ਜਿਹੜੇ ਛੋਟੇ ਬੱਚੇ ਆ ਦੋਵੇਂ ਕਿੰਨੇ ਕਿੰਨੇ ਚਿਰ ਦੇ ਆ?
ਇਹ ਤਾਂ ਹੈਗੇ ਚਾਰ ਚਾਰ ਮਹੀਨੇ ਦੇ ਹੈਗੇ ਜੀ।
ਚਾਰਾਂ ਚਾਰਾਂ ਮਹੀਨੇ ਦੇ।
ਹਾਂ, ਚਾਰਾਂ ਚਾਰਾਂ ਮਹੀਨੇ।
ਠੀਕ ਆ। ਇਹ ਤੇ ਆ ਇੱਧਰ ਹੀ ਨੀਲੀ ਚ ਆ ਗਈ, ਉਹ ਗ੍ਰੇਡਰ ਚ ਆ ਗਈ ਹਨਾ।
ਹਾਂ, ਉਹ ਗ੍ਰੇਡਰ 'ਚ ਹੈਗੀ ਤੇ ਇਹ ਸਾਰੀ ਮਾਰਕਿੰਗ ਪੂਰੀ ਹੈ ਇਹਦੀ।
ਹਾਂ ਇਹ ਠੀਕ ਆ ਬਈ, ਤੇ ਧਾਰੀ ਧੁਰੀ ਚੰਗੀ ਹੈ ਬੱਚੇ ਦੀ ਹਨਾ।
ਹਾਂਜੀ, ਹਾਂ।
ਅੱਛਾ ਰੇਟ ਬਾਈ ਦੋਵਾਂ ਦਾ ਕੀ ਰਹੂਗਾ ਇਹਨਾਂ ਦਾ?
ਰੇਟ ਵੀਰੇ ਪੈਂਹਠ ਹਜ਼ਾਰ ਰੁਪਏ ਜੋੜੇ ਦਾ।
ਜੋੜੇ ਦਾ? ਕੱਲੀ ਕੱਲੀ ਦਾ ਵੀਰੇ
ਕੱਲੀ ਕੱਲੀ ਦਾ ਕਰ ਲਾਂਗੇ ਉਹ ਸਾਲ ਨਾਲ, ਫਿਰ ਕਰ ਲਾਂਗੇ, ਕੋਈ ਗੱਲ ਨਹੀਂ, ਫੋਨ ਤੇ ਕਰ ਲਾਂਗੇ ਵੀਰੇ।
ਫੋਨ ਤੇ ਕਰ ਲਾਂਗੇ ਵੀਰੇ। ਠੀਕ ਹੈ, ਮਾਨਤਾਨ ਹੋ ਜਾਊਗਾ ਜੋੜੇ ਦਾ ਵਿੱਚੋਂ।
ਹੋ ਜੂਗਾ, ਹੋ ਜੂਗਾ ਵੀਰੇ।
ਠੀਕ ਆ ਵੀਰੇ, ਠੀਕ ਆ। ਤੋਰ ਦਈਏ ਵੀਰੇ, ਕੱਢ ਦਈਏ ਬਾਹਰ ਨੂੰ ਕਿ ਲੋੜ ਹੀ ਨਹੀਂ?
ਤੋਰ ਲੈਣੇ, ਲੈ ਤੋਰ
ਤੋਰ, ਜੋੜਾ ਹੀ ਖੋਲ ਤੋਰ ਦੇ।
ਕਿਹੜਾ ਬੱਚਾ ਚੁੱਪ ਕਰਾਈ?
ਲੈ ਵੀ ਦੇਖ ਸਕਦੇ ਆ ਮਿੱਤਰੋ ਤੁਸੀਂ। ਹੂੰ ਧਾਰੀ ਧੂਰੀ ਬੱਚੇ ਦੀ ਕਮਾਲ ਆ ਹਨਾ।
ਲੈ।
ਹੂੰ ਨਹੀਂ ਠੀਕ ਆ ਬਈ, ਬਣਦੇ ਵੀਰੇ। ਹੂੰ ਅੱਛਾ ਇਹ ਤਾਂ ਹੋ ਗਿਆ ਜੋੜਾ ਬੂਰੀਆਂ ਦਾ ਆਪਣਾ ਹਨਾ ਪੈਂਹਠ ਹਜ਼ਾਰ ਦੇ ਵਿੱਚ।
ਹਾਂਜੀ,
ਤੇ ਆਹ ਬੱਚੇ ਦੂਜੇ ਕਿੰਨੇ ਕਿੰਨੇ ਚਿਰ ਦੇ ਆ ਵੀਰੇ?
ਇਹ ਕੋ ਹੈਗੇ ਅੱਠਾਂ ਅੱਠਾਂ ਮਹੀਨੇ ਦੇ ਹੈਗੇ।
ਠੀਕ ਆ ਵੀਰੇ।
ਹੂੰ
ਤੇ ਇਹ ਲਿੱਸੇ ਆ ਥੋੜੇ ਜਿਹੇ ਹਨਾ।
ਹਾਂਜੀ,
ਹੂੰ ਇਹ ਕਿੰਨੇ ਦਾ ਜੋੜਾ ਦੋ ਦਿਆਂਗੇ ਬਾਈ?
ਇਹ ਦੇ ਦੇਂਗੇ ਪੰਜਾਹ ਦਾ ਜੋੜਾ ਦੇ ਦੇਂਗੇ ਆਪਾਂ।
ਪੰਜਾਹ ਹਜ਼ਾਰ ਦਾ ਵੀਰੇ, ਮਾਨਤਾਨ ਵਿੱਚੋਂ ਵੀਰੇ।
ਹਾਂਜੀ, ਹੋ ਜੂਗਾ ਵੀਰੇ, ਕੋਈ ਗੱਲ ਨਹੀਂ।
ਠੀਕ ਆ। ਬੂਰੀ ਕੱਟੀ ਧਾਰੀ ਧੂਰੀ ਚੰਗੀ ਆ ਇਹਦੀ ਬਾਈ।
ਹਾਂਜੀ, ਸਾਰੀ ਮਾਰਕਿੰਗ ਪੂਰੀ ਹੈਗੀ, ਸ਼ੂ ਤੇ ਵੀ ਨਿਸ਼ਾਨ ਹੈਗਾ, ਟੇਢੇ ਕੱਟ ਜਾ ਗਏ।
ਹੂੰ ਹੂੰ ਸਾਂਭਣ ਵਾਲੀ ਆ ਕੱਲੀ। ਹੂੰ ਇਹ ਪੰਜਾਹ ਹਜ਼ਾਰ ਦਾ ਜੋੜਾ ਦੇ ਦਿਆਂਗੇ ਹੈ।
ਹਾਂਜੀ,
ਠੀਕ ਹੈ ਵੀਰੇ। ਤੇ ਝੋਟੀ ਜਿਹੜੀ ਵੱਡੀ ਬਾਈ?
ਵੱਡੀ ਦੀ ਉਮਰ ਹੈਗੀ ਵੀਰੇ ਡੇਢ ਸਾਲ।
ਡੇਢ ਸਾਲ।
ਹਾਂਜੀ,
ਤੇ ਇਹਦਾ ਰੇਟ ਬਾਈ?
ਇਹਦਾ ਰੇਟ ਪੈਂਤੀ ਹਜ਼ਾਰ ਰੁਪਏ ਵੀਰੇ।
ਪੈਂਤੀ ਹਜ਼ਾਰ। ਕੱਟੀ ਇਹ ਵੀ ਚੰਗੀ ਆ ਹਨਾ ਬਾਈ।
ਥਣ ਥੁਣ ਬਹੁਤ ਸੋਹਣਾ ਲੱਗਿਆ ਜੀ।
ਹੂੰ ਨਹੀਂ ਠੀਕ ਆ ਵੀਰੇ, ਓਕੇ ਆ। ਤੇ ਇਹਦਾ ਮਾਨਤਾਨ ਕਰਕੇ ਕਾਟੇ ਬਾਟੇ ਕਰਕੇ ਕਿੰਨੇ ਦੀ ਦੇ ਦਿਆਂਗੇ?
ਕਰ ਦਿਆਂਗੇ, ਕਰ ਦਿਆਂਗੇ, ਫੁੱਲ ਮਾਨਤਾਨ ਕਰਾਂਗੇ ਵੀਰੇ ਜੀ।
ਠੀਕ ਆ ਵੀਰੇ। ਤੋਰੀ ਮੜਿਆ ਕੱਢੀ ਬਾਹਰੋਂ ਭਰਾ ਇਹਨੂੰ ਵੀ। ਲੈ ਵੀ ਮਿੱਤਰੋ ਇਹਦੀ ਡੇਢ ਸਾਲ ਉਮਰ ਆ ਕੱਟੀ ਦੀ, ਇਹਦਾ ਰੇਟ ਪੈਂਤੀ ਹਜ਼ਾਰ ਰੁਪਈਆ ਵਾ। ਚੰਗੀ ਕੱਟੀ, ਮਾਰਕਿੰਗ ਵੱਲੋਂ ਚੰਗੀ ਹੈ ਜਿੰਨੀ ਹੈਗੀ, ਦੇਖ ਸਕਦੇ ਹੋ ਤੁਸੀਂ। ਹੂੰ ਲਿਆ ਬਾਈ। ਨਹੀਂ ਠੀਕ ਆ ਵੀਰੇ। ਨਾ ਪੁੱਤ ਓਏ, ਨਹੀਂ ਠੀਕ ਆ ਵੀਰੇ, ਓਕੇ ਆ ਬਾਈ ਜਿੰਨੀ ਹੈਗੀ ਹਨਾ।
ਬਹੁਤ ਕੱਟੇ ਖੜਨੇ ਖੁਰਨੇ ਬਹੁਤ ਸੋਹਣੇ।
ਤੇ ਸਰ ਝੋਲੀ ਵਿਖਾ ਦੇ ਪੁੱਤ ਇਹਦੀ ਘਰਾਂ ਦੀ। ਹਾਂ ਠੀਕ ਆ ਬਾਈ। ਆ ਲੈ ਮਿੱਤਰੋ ਥਣ ਥਣ ਵੇਖ ਲਓ ਘਰਾਂ ਦੀ।
ਥਣ ਚਾਰ ਚਾਰ ਹੀ ਹੈ ਵੀਰੇ, ਕੋਈ ਫੋਨ ਸੁਰਾਖ ਨਹੀਂ ਹੈਗਾ।
ਠੀਕ ਆ ਬਾਈ।
ਹਾਂਜੀ,
ਅੱਛਾ ਵੀਰੇ ਨੰਬਰ ਕਿੰਨਾ ਵਾ ਆਪਣਾ ਕੇਵਲ ਬਾਈ?
ਨੰਬਰ ਆਪਣਾ ਇਕਿਆਸੀ ਨੌ ਪੰਜਾਹ ਉਨਤਾਲੀ ਸੱਤ ਸਤਾਈ, ਇਕਿਆਸੀ ਨੌ ਪੰਜਾਹ ਉਨਤਾਲੀ ਸੱਤ ਸਤਾਈ।
ਹੂੰ ਇੱਕ ਵਾਰੀ ਹੋਰ ਬੋਲੀ। ਹੂੰ ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਓ ਬਾਈ ਨਾਲ ਗੱਲਬਾਤ। ਪਿੰਡ ਹੈਗਾ ਵਾ ਮਿੱਤਰੋ ਬੜਾ ਭਾਈ ਕਾ ਜ਼ਿਲ੍ਹਾ ਫਿਰੋਜ਼ਪੁਰ।